ਇੱਕ ਨੰਬਰ ਹੈ, ਇੱਕ ਨੰਬਰ ਜਿਹੜਾ ਤੁਸੀਂ ਕਹਿਤਾ ਨਾ, ਹੁਣ ਮੈਨੂੰ ਤੁਸੀਂ ਕੁਝ ਵੀ ਪੁੱਛ ਸਕਦੇ ਆ।
ਗੁਰਨਾਮ ਦਾ ਜੀ ਗਾਣਾ ਆਇਆ ਇੱਕ ਨੰਬਰ, ਉਹ ਵੀ ਦੇਖ ਲਿਓ ਤੁਸੀਂ।
ਹਾਏ ਰੂਪੀ, ਅੱਜ ਮੈਂ ਤੈਨੂੰ ਡਿਨਰ ਤੇ ਲੈ ਕੇ ਜਾਊਂਗਾ।
ਤੇ
ਨਾਲੇ ਗੱਡੀ ਪੂਰੀ ਮਾਰਦੀ ਨੀ ਸ਼ਾਈਨ, ਖੜੀ ਮੁਟਿਆਰ ਦੇਖ ਟੌਪ ਦਾ ਸ਼ਿੰਗਾਰ ਦੇਖ, ਜੱਟਾ ਵਾਰ ਵਾਰ ਦੇਖ ਜੱਟੀ ਇੱਕ ਨੰਬਰ ਹੈ। ਟੌਰ ਟੂਰ ਕੱਢਣੇ ਨੂੰ ਸਾਰੀਆਂ ਚੋਂ ਫੱਬਣੇ ਨੂੰ ਜੱਟੀ ਇੱਕ ਨੰਬਰ ਹੈ ਵੇ ਜੱਟੀ ਇੱਕ ਨੰਬਰ ਹੈ। ਜੱਟ ਦਾ ਪਿਆਰ ਦੇਖ ਨਾਲ ਖੜੇ ਯਾਰ ਦੇਖ, ਕੰਮ ਮਾਰੋ ਮਾਰ ਦੇਖ ਜੱਟ ਇੱਕ ਨੰਬਰ ਹੈ।
ਮੈਂ ਨਾ ਸੋਸ਼ਲ ਮੀਡੀਆ ਸਾਰਿਆਂ ਦਾ ਦੇਖ ਰਹੀ ਸੀ ਤੇ ਗੁਰਨਾਮ ਨਾ ਮਤਲਬ ਬਹੁਤ 14-15 ਦੀ ਜਿਹੜੀ ਫੋਟੋ ਇਹਨਾਂ ਦੀਆਂ ਮੈਂ ਕੱਢੀ ਆ ਥੋੜੀ ਜਿਹੀ, ਉਹ ਹਰ ਫੋਟੋ ਦੇ ਨੀਚੇ ਇੱਕ ਸ਼ਾਇਰੀ ਲਿਖੀ ਸੀ। ਕਿੰਨਾ ਕੁ ਸ਼ੌਂਕ ਸੀ ਉਸ ਟਾਈਮ ਸ਼ਾਇਰੀ ਦਾ?
ਮੈਂ ਬਹੁਤ ਸ਼ਾਇਰ ਜੀ, ਮਤਲਬ ਮੈਂ ਤਾਂ ਹੁਣ ਨਾ ਬਹੁਤ ਮੈਂ ਬੰਦ ਕਦੋਂ ਤੋਂ ਕੀਤੀਆਂ, ਫਿਰ ਨਾ ਲੋਕ ਉਹਦੇ ਤੋਂ ਕਿਆਫੇ ਲਾਉਣ ਲੱਗ ਜਾਂਦੇ ਆ ਕਿ ਯਾਰ ਪਤਾ ਨਹੀਂ ਇਹ ਸੈਡਨੈਸ ਹੈ ਲਾਈਫ 'ਚ, ਕੋਈ ਇਹੋ ਜਿਹਾ ਕੁਛ ਨਹੀਂ। ਮੈਨੂੰ ਵੈਸੇ ਹੀ ਬਹੁਤ ਸ਼ੌਂਕ ਸੀਗਾ ਲਿਖਣ ਦਾ। ਹੁਣ ਬਸ ਮੈਨੂੰ ਐ ਹੁੰਦਾ ਕਿ ਯਾਰ ਮੈਨੂੰ ਕੋਈ ਜੱਜ ਨਾ ਕਰੇ, ਹੁਣ ਮੈਂ ਤਾਂ ਨਹੀਂ ਲਿਖਦਾ।
ਫਿਰ ਫਿਲਮਾਂ ਵੀ ਤੁਹਾਡੀ ਉਹੋ ਜਿਹੀ ਆਉਂਦੀਆਂ ਹਨ, ਜਿੱਦਾਂ ਲੇਖ ਆਈ ਹੁਣ ਵੀ ਆਈ ਹੈ, ਰੋਂਦੇ ਹੋ ਤੁਸੀਂ, ਏਦਾਂ ਕਿਉਂ?
ਹਾਂਜੀ, ਮੈਂ ਚਾਹੁੰਦਾ ਕਿ ਮੇਰੇ ਪ੍ਰੋਡਿਊਸਰ ਹੱਸਣ, ਮੈਨੂੰ ਭਾਵੇਂ ਰੋਣਾ ਵੀ ਪਵੇ। ਮੈਂ ਪਹਿਲੇ ਵਾਰੀ ਫਲਾਈਟ ਲਈ ਸੀ ਜੀ, ਬੰਬੇ ਗਿਆ ਸੀ ਮੈਂ 2013 ਚ।
ਕਰੀਏ। ਤੇ ਕਿੱਦਾਂ ਦਾ ਐਕਸਪੀਰੀਅੰਸ ਸੀਗਾ, ਨਰਵਸ ਸੀਗੇ?
ਵੀਰੇ ਮੈਨੂੰ ਐ ਲੱਗਦਾ ਸੀ ਕਿ ਯਾਰ ਮੇਰੀ ਪਹਿਲੀ ਫਲਾਈਟ ਆ ਨਾ ਤੇ ਇਹ ਉੱਡਣੀ ਨਹੀਂ। ਰਨਵੇ ਤੱਕ ਨਾ ਮੈਨੂੰ ਮੈਂ ਕਿ ਯਾਰ ਇਹ ਉੱਡ ਜੇ, ਪਤਾ ਨਹੀਂ ਮੈਨੂੰ ਐ ਲੱਗਦਾ ਹੁੰਦਾ ਕਿ ਯਾਰ ਜਿਹੜੀ ਚੀਜ਼ ਲਈ ਮੈਂ ਐਕਸਾਈਟਡ ਹੋ ਜਾਣਾ ਉਹ ਮੈਂ ਤਾਂ ਹਾਂ, ਤੇ ਮੈਨੂੰ ਐ ਸੀ ਬਸ ਯਾਰ ਇਹ ਉੱਡ ਜੇ ਉੱਡ ਜੇ, ਜਦ ਤੱਕ ਹਵਾ ਚ ਨਹੀਂ ਆਈ ਮੈਂ ਫੀਲਿੰਗ ਨਹੀਂ ਲਈ।
ਰੁਕ ਜਾਂਦਾ।
ਹੁਣ ਉੱਡ ਗਈ ਫਲਾਈਟ ਸਾਡੀ।
ਮੈਨੂੰ ਅੱਜ ਵੀ ਯਾਦ ਆ, ਮੇਰੀ 9 ਵਜੇ ਦੀ ਫਲਾਈਟ ਸੀ, ਮੈਂ ਸਵੇਰੇ 5 ਵਜੇ ਉੱਠ ਗਿਆ। ਤੇ ਮੰਮੀ ਕਹਿੰਦੇ ਖਾ ਕੇ ਜਾ, ਮੈਂ ਕਿਹਾ ਅੱਜ ਤਾਂ ਪਰੌਂਠੇ ਏਅਰਪੋਰਟ ਤੇ ਖਾਊਂਗਾ ਮੈਂ।
ਯੈਸ,
ਟ੍ਰੇਲਰ ਦੇ ਵਿੱਚ ਵੀ ਇੱਕ ਡਾਇਲੋਗ ਹੈ ਨਾ, ਜਿਹੜੇ ਗਾਣਿਆਂ ਥੱਲੇ ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਆ, ਤੇ ਰੀਅਲ ਲਾਈਫ 'ਚ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਮੈਂਟ ਸੈਕਸ਼ਨ 'ਚ ਗਾਲਾਂ ਕੱਢਦੇ ਆ?
ਰੀਅਲ ਲਾਈਫ 'ਚ ਮੈਂ ਹੀ ਕਹੂੰਗਾ ਕਿ ਯਾਰ ਅਸੀਂ welcome ਕਰਦੇ ਹਾਂ ਤੁਹਾਡੇ ਕ੍ਰਿਟਿਸਿਜ਼ਮ ਨੂੰ, ਕਿ ਕੋਈ ਚੱਕਰ ਨਹੀਂਗਾ, ਕੁਛ ਨਹੀਂ ਪਸੰਦ ਆਉਂਦਾ ਤਾਂ ਜ਼ਰੂਰ ਦੱਸੋ, ਪਰ ਮੈਨੂੰ ਲੱਗਦਾ ਕਿ ਗਾਣੇ ਦਾ ਜਵਾਬ ਗਾਲ ਨਹੀਂ ਹੋਣੀ ਚਾਹੀਦੀ। ਗਾਣੇ ਦਾ ਜਵਾਬ ਇੱਕ ਚੰਗਾ ਕਮੈਂਟ ਹੋਣਾ ਚਾਹੀਦਾ। ਜੇ ਤੇ ਤੁਹਾਨੂੰ ਕੁਛ ਨਹੀਂ ਪਸੰਦ ਆ ਰਿਹਾ। ਮੇਰੀ ਆਡੀਅੰਸ ਬਹੁਤ ਫੈਮਲੀਆਂ ਵਾਲੀ ਆ, ਮਤਲਬ ਮੈਂ ਵਿਆਹਾਂ ਦੇ ਸ਼ੋਜ਼ ਬਹੁਤ ਕਰਦਾ, ਮੇਰੀਆਂ ਫਿਲਮਾਂ ਪਰਿਵਾਰਾਂ ਵਾਲੀਆਂ, ਮੇਰੇ ਗਾਣੇ ਪਰਿਵਾਰਾਂ ਵਾਲੇ ਆ, ਤਾਂ ਮੈਨੂੰ ਐ ਹੁੰਦਾ ਕਿ ਯਾਰ ਧੀਆਂ ਭੈਣਾਂ ਮੈਨੂੰ ਫੋਲੋ ਕਰਦੀਆਂ ਨੇ, ਫੈਮਲੀਜ਼ ਫੋਲੋ ਕਰਦੀਆਂ ਨੇ, ਫਿਰ ਉੱਥੇ ਕੋਈ ਗਾਲ ਕੋਈ ਲਿਖਦੇ ਤਾਂ ਉਹ ਵੀ ਅਨਕੰਫਰਟੇਬਲ ਹੁੰਦੇ ਹੋਣਗੇ ਹਨਾ, ਕਿ ਮੇਰੀ ਭੈਣ ਮੇਰਾ ਇੰਸਟਾਗ੍ਰਾਮ ਦੇਖਦੀ ਆ ਤਾਂ ਉਹ ਕੋਈ ਗਾਲ ਪੜ੍ਹੇ ਤਾਂ ਉਹ ਕਿਵੇਂ ਅਨਕੰਫਰਟੇਬਲ ਹੁੰਦੀ ਹੋਣੀ ਆ।
ਬਿਲਕੁਲ। ਚੰਗਾ ਨਾ। ਬਿਲਕੁਲ।
ਉਹ ਮੈਨੂੰ ਲੱਗਦਾ ਇਹ ਗਾਲ ਨਹੀਂ ਕੱਢਣੀ ਚਾਹੀਦੀ, ਬਾਕੀ ਕੋਈ ਚੱਕਰ ਨਹੀਂ। ਤੁਹਾਨੂੰ ਕੋਈ ਗਾਣਾ ਨਹੀਂ ਵਧੀਆ ਲੱਗਿਆ ਯਾਰ ਕਹਿ ਦੋ ਕਿ ਨਹੀਂ ਵਧੀਆ, ਉਹ ਤੁਹਾਡਾ ਹੱਕ ਹੈ, ਪਰ ਗਾਲਾਂ ਕੱਢਣਾ ਤਾਂ ਹੱਕ ਨਹੀਂ।
ਵਾਕਈ। ਰੂਪੀ ਨਾਲ।
ਗਾਲਾਂ ਵਾਲੀ ਆਡੀਅੰਸ ਉਹ ਬੜੀ ਇਮੈਚੁਰ ਹੁੰਦੀ ਆ। ਉਹ ਵਿਚਾਰੇ ਜਿੰਨੇ ਕਿ ਵੀ ਆਪਾਂ ਜੇ ਬਾਈ ਚਾਂਸ ਫਾਈਂਡ ਆਊਟ ਕਰਾਂਗੇ ਤਾਂ ਉਹ ਹਜੇ ਜਿਹੜੇ ਨਵੇਂ ਨਵੇਂ ਜਵਾਨੀ 'ਚ ਕਦਮ ਰੱਖਦੇ ਆ ਨਾ, ਉਹ ਖੂਨ ਹੁੰਦਾ ਉਹ। ਬਟ ਕੋਈ ਨਹੀਂ, ਗ੍ਰੈਜੂਅਲੀ ਵਿਦ ਟਾਈਮ ਉਹ ਵੀ ਸਿਆਣੇ ਹੋ ਹੀ ਜਾਣਗੇ।
ਅਸੀਂ ਆਰਟਿਸਟ ਬਹੁਤ ਲੋਕਾਂ ਨੂੰ ਮਿਲਦੇ ਹਾਂ, ਬਹੁਤ ਦੁਨੀਆ ਨੂੰ ਮਿਲਦੇ ਹਾਂ, ਪਤਾ ਨਹੀਂ ਯਾਰ ਮੈਨੂੰ ਨਹੀਂ ਲੱਗਦਾ ਕਿ ਯਾਰ ਵਾਕਈ ਬੰਦੇ ਐਗਜ਼ਿਸਟ ਕਰਦੇ ਆ ਵੀ। ਮੈਨੂੰ ਤਾਂ ਬੰਦੇ ਯਾਰ ਕਈ ਵਾਰੀ ਬੜੇ ਜੈਨੂਇਨਲੀ ਬੰਦੇ ਅਪਰੋਚ ਕਰਦੇ ਆ, ਗੱਲ ਕਰਦੇ ਆ, ਐਂ ਲੱਗਦਾ ਹੀ ਨਹੀਂ ਕਿ ਯਾਰ ਮੈਨੂੰ ਸੱਚੀ ਨਹੀਂ ਪਤਾ ਉਹ ਬੰਦੇ ਕਿੱਥੇ ਰਹਿੰਦੇ ਆ, ਕਿਉਂਕਿ ਜਿਨ੍ਹਾਂ ਨੂੰ ਅਸੀਂ ਮਿਲਦੇ ਆ ਉਹ ਤਾਂ ਯਾਰ ਸਾਨੂੰ ਬਹੁਤ ਐਪਰੀਸ਼ੀਏਟ ਕਰਦੇ ਆ, ਬਹੁਤ ਪਿਆਰ ਕਰਦੇ ਆ।
ਉਹ ਫੇਕ ਅਕਾਊਂਟਸ ਵੀ ਹੋ ਜਾਂਦੇ ਕਈ ਲੋਕਾਂ ਦੇ।
ਹਾਂ, ਸ਼ਾਇਦ ਉਹੀ ਆ ਕਿ ਮੈਂ ਜਦੋਂ ਆਰਟਿਸਟ ਨਹੀਂ ਵੀ ਸੀਗਾ ਜਾਂ ਮੇਰੀ ਫੈਮਿਲੀ 'ਚ ਮੇਰੇ ਕਜ਼ਨਸ ਨੇ, ਮੈਨੂੰ ਨਹੀਂ ਲੱਗਦਾ ਯਾਰ ਕਿਸੇ ਨੇ ਕਦੀ ਗਾਲ ਲਿਖੀ ਹੋਣੀ ਆ। Thank you. Punjabi Grooves ਨੂੰ ਦੇਖਦੇ ਰਹੋ, ਸਬਸਕ੍ਰਾਈਬ ਕਰ ਲਓ, ਇਹ ਚੈਨਲ ਸਾਡਾ ਆਪਣਾ ਚੈਨਲ ਆ। Thank you.
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। parinda paar geya ਜਿਸ ਦਾ ਬਾ ਕਮਾਲ ਟ੍ਰੇਲਰ ਆ ਗਿਆ ਹੈ। ਟ੍ਰੇਲਰ ਤਾਂ ਇੱਕ ਨੰਬਰ ਹੈ ਹੀ, ਉਸ ਦੀ ਪੂਰੀ ਸਟਾਰ ਕਾਸਟ ਵੀ ਇੱਕ ਨੰਬਰ ਹੈ ਤੇ ਜੋ ਅੱਜ ਸਾਡੇ ਨਾਲ ਮੌਜੂਦ ਹੈ ਗੁਰਨਾਜ਼ ਸਰ, roopi gill ਮੈਮ ਤੇ gurnam bhullar ਸਰ।
ਬੰਦ ਕਰ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੀ ਸਾਰੀ ਟੀਮ ਨੂੰ welcome.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੁਸੀਂ ਫਟਾਫਟ ਫੋਨ ਕਿਉਂ ਲਗਾਤਾ?
ਮੈਂ ਕਿਹਾ ਮੈਂ ਸੀਰੀਅਸ ਹੋ ਜਾ।
ਪਹਿਲਾਂ ਸੀਰੀਅਸ ਨਹੀਂ ਸੀ?
ਨਹੀਂ, ਮੈਂ ਪਹਿਲਾਂ ਫੋਨ 'ਚ ਸੀਗਾ ਜੀ।
ਇੰਨਾ ਵਧੀਆ ਕਨਸੈਪਟ ਲੈ ਕੇ ਆ ਰਹੇ ਹੋ ਤੁਸੀਂ, ਜਦੋਂ ਵੀ ਆਉਂਦੇ ਹੋ ਸਭ ਨੂੰ ਸਰਪ੍ਰਾਈਜ਼ ਕਰਦੇ ਹੋ ਤੇ ਇੱਕ ਵਾਰੀ ਫੇਰ ਹਨਾ ਤੁਸੀਂ ਇੰਨਾ ਵੱਖਰਾ ਤੇ ਡਿਫਰੈਂਟ ਕਨਸੈਪਟ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਤਾਂ ਹੁਣ ਤਾਂ ਪ੍ਰੋਮੋਸ਼ਨਲ ਟੂਰ ਵਾਸਤੇ ਸਟਾਰਟ ਹੋ ਗਿਆ, ਇੰਟਰਵਿਊਜ਼ ਹੋ ਰਹੇ, ਇੰਜੋਏ ਕਰ ਰਹੇ ਹੋ ਇਹ ਮੋਮੈਂਟ?
ਨਹੀਂ, ਬਹੁਤ ਇੰਜੋਏ ਕਰ ਰਹੇ ਹਾਂ ਜੀ। ਮੇਰੀ ਲਾਸਟ ਫਿਲਮ ਮਾਰਚ 'ਚ ਆਈ ਸੀ, ਤਾਂ ਆਲਮੋਸਟ ਕਾਫੀ ਟਾਈਮ ਹੀ ਹੋ ਗਿਆ ਤੇ ਮੈਂ ਬਹੁਤ ਐਕਸਾਈਟਡ ਹਾਂ ਇਸ ਫਿਲਮ ਲਈ। ਇਸ ਫਿਲਮ 'ਚ ਅਸੀਂ ਆਲਮੋਸਟ ਪਿਛਲੇ ਸਾਲ ਨਵੰਬਰ 'ਚ ਫਿਲਮ ਦਾ ਕੰਮ ਸਟਾਰਟ ਹੋਇਆ ਸੀ ਤੇ ਦੁਬਾਰਾ ਨਵੰਬਰ 'ਚ ਨਾ ਪੰਜਾਬੀ ਫਿਲਮਾਂ ਨੂੰ ਇਹ ਵੀ ਬਹੁਤ ਕਿਹਾ ਜਾਂਦਾ ਯਾਰ ਫਟਾਫਟ ਫਿਲਮ ਬਣਾ ਕੇ ਰਿਲੀਜ਼ ਕਰ ਦਿੱਤੀ
ਇੱਕ ਸਾਲ।
ਰਿਲੀਜ਼ ਕਰ ਦਿੰਦੇ ਆ,
ਜਾਂਦੀ ਹੈ। ਇਸ ਫਿਲਮ ਤੇ ਤਾਂ ਬਹੁਤ ਟਾਈਮ ਲੱਗਿਆ ਤੇ ਅਸੀਂ
ਲਾਂਬਾ ਲਾਤਾ ਤੁਸੀਂ ਮਤਲਬ।
ਨਹੀਂ ਚਲੋ ਲਾਂਭੇ ਤਾਂ ਬਹੁਤ ਫਿਲਮਾਂ ਨੇ ਲਾਤੇ ਪਹਿਲਾਂ, ਤੇ ਅਸੀਂ ਤਾਂ ਅਜੇ ਨਵੇਂ ਆ, ਸਿੱਖ ਰਹੇ ਹਾਂ ਤੇ ਬਹੁਤ ਉਮੀਦਾਂ ਨੇ ਸਾਨੂੰ ਇਸ ਫਿਲਮ ਤੋਂ। ਅਸੀਂ ਚਾਹੁੰਦੇ ਹਾਂ ਕਿ ਜਿਵੇਂ ਅਸੀਂ ਜਿੰਨੇ ਐਕਸਾਈਟਡ ਆ ਇਸ ਫਿਲਮ ਲਈ, ਆਡੀਅੰਸ ਨੂੰ ਵੀ ਇੰਨੀ ਪਸੰਦ ਆਵੇ, 24 ਨਵੰਬਰ ਨੂੰ ਸਿਨੇਮਾ ਘਰਾਂ 'ਚ ਸਾਡਾ ਐਕਸਪੈਰੀਮੈਂਟ ਸਕਸੈਸਫੁਲ ਹੋਵੇ।
ਆਬਵੀਅਸ ਹੋਏਗਾ ਇੰਨਾ ਟ੍ਰੇਲਰ, ਮੈਂ ਸਾਰੇ ਕਮੈਂਟਸ ਪੜ੍ਹੇ, ਹੁਣ ਵੀ ਮੈਂ ਆਉਣ ਤੋਂ ਪਹਿਲਾਂ ਵੀ ਇੱਕ ਵਾਰ ਦੇਖਿਆ, ਮੈਂ ਕਿਹਾ ਸਾਰੇ ਬੜਾ ਇੰਨਾ ਜ਼ਿਆਦਾ ਪਿਆਰ ਕਰ ਰਹੇ ਆ ਤੁਹਾਨੂੰ, ਕੰਗ੍ਰੈਚੁਲੇਸ਼ਨ ਦੇ ਰਹੇ, ਕਿ ਕਹਿੰਦੇ ਬਹੁਤ ਅੱਛਾ ਡਿਸੀਜਨ ਹੈ ਕਿ ਇਹ ਡੈਬਿਊ ਕਰ ਰਿਹਾ।
Thank you
ਤੁਹਾਨੂੰ ਸਾਰਿਆਂ ਨੂੰ ਮਤਲਬ ਇੱਕ ਤਾਂ ਆਲਰੇਡੀ ਫੈਨ ਜਿਹੜੇ ਫੈਨ ਬੇਸ ਬਣਿਆ ਹੋਇਆ ਉਹ ਤਾਂ ਸਪੋਰਟ ਕਰਦੇ ਆ, ਨਵੇਂ ਬੰਦੇ ਜਦੋਂ ਨਾਲ ਜੁੜ ਜਾਂਦੇ ਆ ਤਾਂ ਮੈਨੂੰ ਲੱਗਦਾ ਇੱਕ ਪਲੱਸ ਪੁਆਇੰਟ ਹੋ ਜਾਂਦਾ।
ਜੀ।
ਤੁਹਾਡੇ ਲਈ ਮੈਨੂੰ ਲੱਗਦਾ ਕਿ ਫਰਸਟ ਐਕਸਪੀਰੀਅੰਸ ਇਸ ਤਰ੍ਹਾਂ ਮੂਵੀ ਨੂੰ ਪ੍ਰਮੋਟ ਕਰਨਾ, ਇੰਟਰਵਿਊਜ਼ ਹੋਣੇ, ਕਿਉਂਕਿ ਅੱਗੇ ਵੀ ਤੁਹਾਡੀ ਮੂਵੀਜ਼ ਆਈਆਂ ਮਗਰ ਤੁਸੀਂ ਬਹੁਤ ਘੱਟ ਇੰਟਰਵਿਊਜ਼ ਦੇ ਵਿੱਚ ਆਉਂਦੇ, ਤੇ ਤੁਸੀਂ ਇਸ ਚੀਜ਼ ਨੂੰ ਕਿੰਨਾ ਕੁ ਇੰਜੋਏ ਕਰ ਰਹੇ ਹੋ?
ਬਹੁਤ ਜ਼ਿਆਦਾ ਜੀ। I think ਅੱਜ ਪਹਿਲਾ ਦਿਨ ਆ ਤੇ ਟੀਮ ਵੀ ਬਹੁਤ ਵਧੀਆ ਹੈ, ਸੋ ਦਿਲ ਲੱਗਿਆ ਹੋਇਆ ਆ ਤੇ <laughs> ਇੱਕ ਨੰਬਰ ਆ।
ਇੱਕ ਨੰਬਰ ਆ।
ਇੱਕ ਨੰਬਰ, ਇੱਕ ਨੰਬਰ ਜਿਹੜਾ ਤੁਸੀਂ ਕਹਿਤਾ ਨਾ, ਹੁਣ ਮੈਨੂੰ ਤੁਸੀਂ ਕੁਝ ਵੀ ਪੁੱਛ ਸਕਦੇ ਆ।
ਗੁਰਨਾਮ ਦਾ ਜੀ ਗਾਣਾ ਆਇਆ ਇੱਕ ਨੰਬਰ, ਉਹ ਵੀ ਦੇਖ ਲਿਓ ਤੁਸੀਂ।
ਆਏ ਰੂਪੀ, ਅੱਜ ਮੈਂ ਤੈਨੂੰ ਡਿਨਰ ਤੇ ਲੈ ਕੇ ਜਾਊਂਗਾ।
ਤੇ ਬਸ ਜੀ।
ਤੇ ਕੰਗ੍ਰੈਚੁਲੇਸ਼ਨ, ਤੁਸੀਂ ਫਾਈਨਲੀ ਡੈਬਿਊ ਕਰ ਰਹੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਸੀ?
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਹੈ, ਮੈਂ ਬਹੁਤ ਖੁਸ਼ ਹਾਂ, ਇੰਨੀ ਵਧੀਆ ਟੀਮ ਦੇ ਨਾਲ ਕੰਮ ਕਰਨ ਨੂੰ ਮਿਲਿਆ ਐਂਡ ਆਮ ਬਲੈਸਡ, ਕਿਉਂਕਿ ਮੈਨੂੰ ਸਭ ਤੋਂ ਵੱਧ ਇਸ ਚੀਜ਼ ਦੀ ਚਾਅ ਹੈ ਕਿ ਮੈਂ ਜਿੰਨਾਂ ਨਾਲ ਵੀ ਕੰਮ ਕਰਾਂ, ਉਹ ਸਾਰੇ ਬੰਦੇ ਆਪਣੇ ਕੰਮ ਨੂੰ ਲੈ ਕੇ ਓਨੈਸਟ ਹੋਣ, ਸੀਰੀਅਸ ਹੋਣ, ਔਰ ਇਹ ਮੈਨੂੰ ਫਰਸਟ ਐਕਸਪੀਰੀਅੰਸ ਇਹੋ ਜਿਹੀ ਟੀਮ ਨਾਲ ਮਿਲਿਆ, ਹੋਰ ਕੀ ਚਾਹੀਦਾ ਮੈਨੂੰ।
ਜੀ, parinda paar geya ਉਡਾਰੀ ਮਾਰ ਗਿਆ, ਤੁਸੀਂ ਤਿੰਨਾਂ ਨੇ ਕਦੋਂ ਮਾਰੀ ਸੀ ਪਹਿਲੀ ਵਾਰ ਉਡਾਰੀ? ਤੁਸੀਂ ਤੁਹਾਡੇ ਤੋਂ ਸ਼ੁਰੂਆਤ ਕਰੀਏ।
ਮੈਂ ਪਹਿਲੇ ਵਾਰੀ ਫਲਾਈਟ ਲਈ ਸੀ ਜੀ, ਬੰਬੇ ਗਿਆ ਸੀ ਮੈਂ।
2013 ਚ।
ਤੇ ਕਿੱਦਾਂ ਦਾ ਐਕਸਪੀਰੀਅੰਸ ਸੀਗਾ? ਨਰਵਸ ਸੀਗੇ?
ਵੀਰੇ, ਮੈਨੂੰ ਐ ਲੱਗਦਾ ਸੀ ਕਿ ਯਾਰ ਮੇਰੀ ਪਹਿਲੀ ਫਲਾਈਟ ਆ ਨਾ ਤੇ ਇਹ ਉੱਡਣੀ ਨਹੀਂ। ਰਨਵੇ ਤੱਕ ਨਾ ਮੈਨੂੰ, ਮੈਂ ਕਿ ਯਾਰ ਇਹ ਉੱਡ ਜੇ, ਪਤਾ ਨਹੀਂ ਮੈਨੂੰ ਐ ਲੱਗਦਾ ਹੁੰਦਾ ਕਿ ਯਾਰ ਜਿਹੜੀ ਚੀਜ਼ ਲਈ ਮੈਂ ਐਕਸਾਈਟਡ ਹੋ ਜਾਣਾ ਉਹ ਮੈਂ ਤਾਂ ਹਾਂ, ਤੇ ਮੈਨੂੰ ਐ ਸੀ ਬਸ ਯਾਰ ਇਹ ਉੱਡ ਜੇ, ਉੱਡ ਜੇ, ਜਦ ਤੱਕ ਹਵਾ ਚ ਨਹੀਂ ਆਈ ਮੈਂ ਫੀਲਿੰਗ ਨਹੀਂ ਲਈ।
ਰੁਕ ਜਾਂਦਾ।
ਹੁਣ ਉੱਡ ਗਈ ਫਲਾਈਟ ਸਾਡੀ।
ਤੇ ਕਰੀਅਰ ਦੇ ਵਿੱਚ ਪਹਿਲੀ ਉਡਾਰੀ ਕੀ ਸੀ ਤੁਹਾਡੀ?
ਪਹਿਲੀ ਉਡਾਰੀ ਮੇਰੇ ਕਰੀਅਰ ਚ ਆਫ ਕੋਰਸ ਡਾਇਮੰਡ ਸੀਗਾ ਜੀ, ਜਿਹਨੂੰ ਐਗਜ਼ੈਕਟਲੀ ਉਡਾਰੀ ਕਿਹਾ ਜਾ ਸਕਦਾ। ਤੇ ਉਸ ਤੋਂ ਪਹਿਲਾਂ ਵੀ ਮੈਂ ਬਹੁਤ ਸਾਰਾ ਕੰਮ ਕੀਤਾ, ਬਹੁਤ ਸਾਰੀਆਂ ਚੀਜ਼ਾਂ ਕੀਤੀਆਂ, ਪਰ ਹਮੇਸ਼ਾ ਸਾਰੇ ਇਹ ਗੱਲ ਕਰਦੇ ਆ ਕਿ ਯਾਰ ਕੁਛ ਇੱਕ ਚੀਜ਼, ਇੱਕ ਗਾਣਾ ਹੁੰਦਾ ਆ ਜਿਹੜਾ ਤੁਹਾਨੂੰ ਬਣਾ ਦਿੰਦਾ ਆ, ਸਾਰਿਆਂ ਨੂੰ ਪਤਾ ਲੱਗ ਜਾਂਦਾ। ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਗਾਣੇ ਵਰਕ ਕਰ ਰਹੇ ਸੀ, ਪਰ ਸ਼ਾਇਦ ਉਹ ਮੁਕਾਮ ਨਹੀਂ ਸੀ ਮਿਲ ਰਿਹਾ ਜਿਹਦੇ 'ਚ ਡਾਇਮੰਡ ਨੇ ਮੈਨੂੰ।
ਤਾਂ ਹੁਣ ਤੁਹਾਨੂੰ ਨਾਮ ਵੀ ਡਾਇਮੰਡ ਸਟਾਰ ਕਿਹਾ ਜਾਂਦਾ ਹੈ।
ਹਾਂ, ਹੁਣ ਫਿਰ ਉਹ ਨਾਮ ਜੁੜ ਗਿਆ।
ਤੁਹਾਨੂੰ ਪਤਾ ਹੁਣ ਤੱਕ ਉਹਦੇ ਕਿੰਨੇ ਮਿਲੀਅਨਸ ਵਿਊਜ਼ ਹੋ ਗਏ ਆ?
I think almost 700 millions ਦੇ ਆਸ-ਪਾਸ ਹੋਣ ਵਾਲਾ ਹੈ।
ਹਾਂ, ਐਗਜ਼ੈਕਟਲੀ ਇੰਨੇ ਹੀ ਹੈ, ਮੈਂ ਚੈੱਕ ਕੀਤਾ ਸੀ। ਅੱਛਾ, ਤੁਹਾਡੀ ਲਾਈਫ ਦਾ ਉਹ ਕਿਹੜਾ ਮੂਮੈਂਟ ਸੀਗਾ? 5 ਸਾਲ ਬਾਅਦ ਤੁਹਾਡੀ ਜੋੜੀ ਵੀ ਵਾਪਿਸ ਆਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਉਡਾਰੀ?
ਮੇਰਾ ਮੋਮੈਂਟ I think ਮੇਰਾ ਵੀ ਡਾਇਮੰਡ ਹੀ ਸੀਗਾ ਜੀ, ਡਾਇਮੰਡ ਹੀ ਸੀ, ਸਾਡੇ ਦੋਨਾਂ ਦਾ ਸੇਮ ਹੀ ਸੀਗਾ।
ਡਾਇਮੰਡ ਹੀ ਸੀਗਾ।
ਤੇ ਉਹ ਮਤਲਬ ਅਸੀਂ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਇੰਨਾ ਵਧੀਆ ਜਾਊਗਾ ਨਾ, ਬਿਲਕੁਲ ਵੀ ਨਹੀਂ।
ਨਹੀਂ, ਮੈਨੂੰ ਤਾਂ ਬਹੁਤ ਮੈਨੂੰ ਬਹੁਤ ਐਕਸਪੈਕਟੇਸ਼ਨ ਸੀਗੀਆਂ।
ਆਹ ਅਸੀਂ ਬਸ ਸ਼ੂਟ, ਓਕੇ, ਹਾਂ, ਅਸੀਂ ਸ਼ੂਟ ਕੀਤਾ ਤੇ ਬਸ ਮਤਲਬ it was a really really beautiful moment ਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਵੀ ਫਰਸਟ ਉਡਾਨ ਸੀਗੀ, ਮੇਰਾ ਗੋਆ ਦਾ ਸ਼ੋਅ ਸੀ। ਜਦ ਮੈਨੂੰ ਪਤਾ ਲੱਗਿਆ ਵਾਹ ਐਤਕੀ ਤਾਂ ਫਲਾਈਟ 'ਚ ਜਾਣਾ, ਮੈਂ ਉਸ ਦਿਨ ਨਾਸ਼ਤਾ ਘਰੇ ਨਹੀਂ ਕੀਤਾ।
ਭਾਈ ਯਾਰ ਮੈਨੂੰ ਨਹੀਂ ਤੁਸੀਂ ਲੈ ਕੇ ਜਾਂਦੇ ਨਾ ਗੋਆ ਕੇ ਜਦੋਂ ਸ਼ੋਅ ਤੇ ਜਾਂਦੇ ਆ।
ਚੱਲ ਪੋ ਭਾਜੀ ਐਤਕੀ ਫਿਰ ਕ੍ਰਿਸਮਸ ਗੋਆ ਮੇਰਾ।
ਡਨ ਭਾਜੀ।
ਤੇ ਕੀ ਹੋਇਆ, ਮੈਨੂੰ ਅੱਜ ਵੀ ਯਾਦ ਆ, ਮੇਰੀ 9 ਵਜੇ ਦੀ ਫਲਾਈਟ ਸੀ, ਮੈਂ ਸਵੇਰੇ 5 ਵਜੇ ਉੱਠ ਗਿਆ। ਤੇ ਮੰਮੀ ਕਹਿੰਦੇ ਖਾ ਕੇ ਜਾ, ਮੈਂ ਕਿਹਾ ਅੱਜ ਤਾਂ ਪਰੌਂਠੇ ਏਅਰਪੋਰਟ ਤੇ ਖਾਊਂਗਾ ਮੈਂ।
ਯੈਸ।
ਔਰ ਕੁਦਰਤੀ ਉਸ ਦਿਨ ਮੀਂਹ ਬਹੁਤ ਪੈ ਗਿਆ, ਫਲਾਈਟ ਹੋਰ 2 ਘੰਟੇ ਲੇਟ ਹੋ ਗਈ। ਪਹਿਲੀ ਵਾਰੀ ਔਰ ਫਸਟ ਐਂਡ ਲਾਸਟ ਟਾਈਮ ਸੀ ਕਿ ਫਲਾਈਟ ਲੇਟ ਹੋਈ ਤੇ ਮੈਂ ਏਅਰਪੋਰਟ ਤੇ ਬਹੁਤ ਖੁਸ਼ ਸੀਗਾ। ਮੈਂ ਕਿਹਾ ਯਾਰ ਦੇਖੀਏ ਤਾਂ ਸਹੀ ਮਾਹੌਲ ਕਿੰਨਾ ਵਧੀਆ ਹੁੰਦਾ।
ਫੋਟੋ ਖਿੱਚੀਆਂ ਫਿਰ ਏਅਰਪੋਰਟ ਤੇ?
ਬਹੁਤ ਖਿੱਚੀਆਂ, ਸਾਡਾ ਪੂਰਾ ਬੈਂਡ ਸੀ, ਅਸੀਂ ਜਿਵੇਂ ਨਿਆਣੇ ਨਹੀਂ ਕਰਦੇ ਫਿਰਦੇ ਹੁੰਦੇ। ਉਸ ਦਿਨ ਮੈਨੂੰ ਏਅਰਪੋਰਟ ਤੇ ਆਯੁਸ਼ਮਾਨ ਖੁਰਾਨਾ ਬਾਈ ਦਿਸ ਗਏ, ਮੈਂ ਕਿਹਾ ਹਾਂ ਵੱਡੇ ਬੰਦੇ ਇੱਥੇ ਹੀ ਦਿਸਦੇ ਆ। ਤੇ ਬਹੁਤ ਮਤਲਬ ਕਿਊਟ ਮੂਮੈਂਟ ਕਹਿੰਦਾ ਮੈਂ ਤੁਹਾਨੂੰ। ਯੈਸ, ਇਹ 2013, 2010 ਸਾਲ, 10 ਉਹੀ ਸੇਮ ਉਦੋਂ ਹੀ।
ਕਿੰਨੇ ਸਾਲ ਪਹਿਲਾਂ ਸੀ ਗੱਲ? ਓ ਵਾਓ,
ਹਾਂ,
ਮੈਂ ਸਕੂਲ 'ਚ ਸੀ ਉਦੋਂ।
ਮੈਂ ਨਾ ਸੋਸ਼ਲ ਮੀਡੀਆ ਸਾਰਿਆਂ ਦਾ ਦੇਖ ਰਹੀ ਸੀ ਤੇ ਗੁਰਨਾਮ ਨਾ ਮਤਲਬ ਬਹੁਤ 14-15 ਦੀ ਜਿਹੜੀ ਫੋਟੋ ਇਹਨਾਂ ਦੀਆਂ ਮੈਂ ਕੱਢੀ ਆ ਥੋੜੀ ਜਿਹੀ, ਉਹ ਹਰ ਫੋਟੋ ਦੇ ਨੀਚੇ ਇੱਕ ਸ਼ਾਇਰੀ ਲਿਖੀ ਸੀ। ਕਿੰਨਾ ਕੁ ਸ਼ੌਂਕ ਸੀ ਉਸ ਟਾਈਮ ਸ਼ਾਇਰੀ ਦਾ?
ਮੈਂ ਬਹੁਤ ਸ਼ਾਇਰ, ਮਤਲਬ ਮੈਂ ਤਾਂ ਹੁਣ ਨਾ ਬਹੁਤ ਮੈਂ ਬੰਦ ਕਦੋਂ ਤੋਂ ਕੀਤੀਆਂ, ਫਿਰ ਨਾ ਲੋਕ ਉਹਦੇ ਤੋਂ ਕਿਆਫੇ ਲਾਉਣ ਲੱਗ ਜਾਂਦੇ ਆ ਕਿ ਯਾਰ ਪਤਾ ਨਹੀਂ ਇਹ ਸੈਡਨੈਸ ਹੈ ਲਾਈਫ 'ਚ, ਕੋਈ ਇਹੋ ਜਿਹਾ ਕੁਛ ਨਹੀਂ। ਮੈਨੂੰ ਵੈਸੇ ਹੀ ਬਹੁਤ ਸ਼ੌਂਕ ਸੀਗਾ ਲਿਖਣ ਦਾ। ਹੁਣ ਬਸ ਮੈਨੂੰ ਐ ਹੁੰਦਾ ਕਿ ਯਾਰ ਮੈਨੂੰ ਕੋਈ ਜੱਜ ਨਾ ਕਰੇ, ਹੁਣ ਮੈਂ ਤਾਂ ਨਹੀਂ ਲਿਖਦਾ, ਪਰ ਮੈਂ ਬੜਾ ਸ਼ਾਇਰ ਮਿਜ਼ਾਜ ਸੀਗਾ।
ਮਗਰ ਫਿਲਮਾਂ ਵੀ ਤੁਹਾਡੀਆਂ ਉਹੋ ਜਿਹੀ ਆਉਂਦੀਆਂ ਹਨ, ਜਿੱਦਾਂ ਲੇਖ ਆਈ ਹੁਣਾ ਵੀ ਆਈ ਹੈ, ਰੋਂਦੇ ਹੋ ਤੁਸੀਂ, ਏਦਾਂ ਕਿਉਂ?
ਹਾਂਜੀ।
ਬਸ ਮੈਂ ਰੋਂਦਾ ਤਾਂ ਕਿ ਲੋਕ ਹੱਸ ਪੈਣ।
ਕਿਉਂ ਰੋਂਦੇ? ਲੋਕ ਤੁਹਾਨੂੰ ਦੇਖ ਕੇ ਰੋਂਦੇ ਆ, ਹੱਸਦੇ ਨਹੀਂ।
ਬਸ ਮੈਂ ਚਾਹੁੰਦਾ ਕਿ ਮੇਰੇ ਪ੍ਰੋਡਿਊਸਰ ਹੱਸਣ, ਮੈਨੂੰ ਭਾਵੇਂ ਰੋਣਾ ਵੀ ਪਵੇ।
ਅੱਛਾ, ਕੋਈ ਯਾਦ ਹੈ ਉਸ ਟਾਈਮ ਦੀ ਸ਼ਾਇਰੀ ਜਿਹਨੂੰ ਮਤਲਬ ਤੁਸੀਂ ਉਸ ਟਾਈਮ ਲਿਖੀ ਹੋਵੇ ਤਾਂ ਅੱਜ ਵੀ ਉਹਨੂੰ ਯਾਦ ਕਰਦੇ ਹੋ?
ਨਹੀਂ, ਮੈਨੂੰ ਐ ਸ਼ਾਇਰ ਨਹੀਂ ਯਾਦ, ਸ਼ੇਰ ਨਹੀਂ ਯਾਦ ਕੁਛ ਵੀ, ਪਰ ਮੈਂ ਬਹੁਤ ਲਿਖਦਾ ਸੀ। ਮੈਂ ਕਾਲਜ 'ਚ ਬਹੁਤ ਸ਼ਾਇਰੀ ਲਿਖਦਾ ਸੀ ਤੇ ਬਹੁਤ ਪੋਸਟ ਕਰਦਾ ਸੀ।
ਟ੍ਰੇਲਰ ਦੇ ਵਿੱਚ ਵੀ ਇੱਕ ਡਾਇਲੋਗ ਹੈ ਨਾ, ਜਿਹੜੇ ਗਾਣਿਆਂ ਥੱਲੇ ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਆ, ਤੇ ਰੀਅਲ ਲਾਈਫ 'ਚ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਮੈਂਟ ਸੈਕਸ਼ਨ 'ਚ ਗਾਲਾਂ ਕੱਢਦੇ ਆ?
ਰੀਅਲ ਲਾਈਫ 'ਚ ਮੈਂ ਇਹੀ ਕਹੂੰਗਾ ਕਿ ਯਾਰ ਅਸੀਂ welcome ਕਰਦੇ ਹਾਂ ਤੁਹਾਡੇ ਕ੍ਰਿਟਿਸਿਜ਼ਮ ਨੂੰ, ਕਿ ਕੋਈ ਚੱਕਰ ਨਹੀਂਗਾ, ਕੁਛ ਨਹੀਂ ਪਸੰਦ ਆਉਂਦਾ ਤਾਂ ਜ਼ਰੂਰ ਦੱਸੋ। ਪਰ ਮੈਨੂੰ ਲੱਗਦਾ ਕਿ ਗਾਣੇ ਦਾ ਜਵਾਬ ਗਾਲ ਨਹੀਂ ਹੋਣੀ ਚਾਹੀਦੀ, ਗਾਣੇ ਦਾ ਜਵਾਬ ਇੱਕ ਚੰਗਾ ਕਮੈਂਟ ਹੋਣਾ ਚਾਹੀਦਾ। ਜੇ ਤੇ ਤੁਹਾਨੂੰ ਕੁਛ ਨਹੀਂ ਪਸੰਦ ਆ ਰਿਹਾ ਤਾਂ, ਕਿਉਂਕਿ ਮੈਨੂੰ ਖਾਸ ਕਰਕੇ ਇਹ ਚੀਜ਼ ਤਾਂ ਕੌਨਸ਼ੀਅਸ ਆ ਕਿ ਮੇਰੀ ਆਡੀਅੰਸ ਬਹੁਤ ਫੈਮਲੀਆਂ ਵਾਲੀ ਆ।
ਬਿਲਕੁਲ।
ਮਤਲਬ ਮੈਂ ਵਿਆਹਾਂ ਦੇ ਸ਼ੋਜ਼ ਬਹੁਤ ਕਰਦਾ, ਮੇਰੀਆਂ ਫਿਲਮਾਂ ਪਰਿਵਾਰਾਂ ਵਾਲੀਆਂ, ਮੇਰੇ ਗਾਣੇ ਪਰਿਵਾਰਾਂ ਵਾਲੇ ਆ। ਤਾਂ ਮੈਨੂੰ ਐਂ ਹੁੰਦਾ ਕਿ ਯਾਰ ਧੀਆਂ ਭੈਣਾਂ ਮੈਨੂੰ ਫੋਲੋ ਕਰਦੀਆਂ ਨੇ, ਫੈਮਲੀਜ਼ ਫੋਲੋ ਕਰਦੀਆਂ ਨੇ, ਫਿਰ ਉੱਥੇ ਕੋਈ ਗਾਲ ਕੋਈ ਲਿਖਦੇ ਤਾਂ ਉਹ ਵੀ ਅਨਕੰਫਰਟੇਬਲ ਹੁੰਦੇ ਹੋਣਗੇ, ਹਨਾ, ਕਿ ਮੇਰੀ ਭੈਣ ਮੇਰਾ ਇੰਸਟਾਗ੍ਰਾਮ ਦੇਖਦੀ ਆ ਤਾਂ ਉਹ ਕੋਈ ਗਾਲ ਪੜ੍ਹੇ ਤਾਂ ਉਹ ਕਿਵੇਂ ਅਨਕੰਫਰਟੇਬਲ ਹੁੰਦੀ ਹੋਣੀ ਆ।
ਚੰਗਾ ਨਹੀਂ ਲੱਗਦਾ। ਬਿਲਕੁਲ।
ਉਹ ਮੈਨੂੰ ਲੱਗਦਾ ਇਹ ਗਾਲ ਨਹੀਂ ਕੱਢਣੀ ਚਾਹੀਦੀ, ਬਾਕੀ ਕੋਈ ਚੱਕਰ ਨਹੀਂ। ਤੁਹਾਨੂੰ ਕੋਈ ਗਾਣਾ ਨਹੀਂ ਵਧੀਆ ਲੱਗਿਆ ਯਾਰ ਕਹਿ ਦੋ ਕਿ ਨਹੀਂ ਵਧੀਆ, ਉਹ ਤੁਹਾਡਾ ਹੱਕ ਹੈ, ਪਰ ਗਾਲਾਂ ਕੱਢਣਾ ਤਾਂ ਹੱਕ ਨਹੀਂ ਆ।
ਵਾਕਈ। ਰੂਪੀ ਨਾਲ ਤਾਂ ਇਹੋ ਜਿਹਾ ਐਕਸਪੀਰੀਅੰਸ ਨਹੀਂ ਹੋਣਾ, ਇੰਨੇ ਕਿਊਟ ਆ ਸਾਰੇ, ਤਾਰੀਫ ਹੀ ਕਰਦੇ ਹੋਣੇ ਆ।
ਜੀ ਨਹੀਂ, ਮੈਂ I think ਇਸ ਮਾਮਲੇ 'ਚ ਬਹੁਤ ਲੱਕੀ ਹਾਂ।
ਗਾਲਾਂ ਮੁੰਡਿਆਂ ਦੇ ਪੇਜਾਂ ਤੇ ਹੀ ਹੁੰਦੀਆਂ,
ਤੁਸੀਂ ਫੇਸ ਕੀਤਾ ਇਹ ਸਭ ਕੁਝ?
ਕਦੇ ਕਦਾਰ ਹੁੰਦਾ ਹੀ ਹੈ, ਸਭ ਨਾਲ ਹੁੰਦਾ ਉਹ, ਕਿਸੇ ਸਿੰਗਲ ਮੈਨ ਸਟੋਰੀ ਨਹੀਂ ਹੈ ਇਹ।
ਉਹਦਾ ਪਾਰਟ ਆਫ ਲਾਈਫ ਹੈ ਜੀ।
ਤਾਂ ਮੈਂ ਹਜੇ ਵੀ ਹੈਰਾਨ ਹੁੰਦਾ ਇੰਨੇ ਸੀਨੀਅਰ ਆਰਟਿਸਟ, ਕਈ ਵਾਰ ਮੈਂ ਉਹਨਾਂ ਦੀ ਇੰਟਰਵਿਊਜ਼ ਦੇਖਦਾ, ਉਹ ਵੀ ਇਸ ਬਾਰੇ ਗੱਲਾਂ ਕਰਦੇ ਹੁੰਦੇ ਆ।
ਹਾਂ,
ਤੇ ਠੀਕ ਹੈ, I think ਕਿ ਉਹ ਜਿਹੜੀ ਗਾਲਾਂ ਵਾਲੀ ਆਡੀਅੰਸ ਉਹ ਬੜੀ ਇਮੈਚੁਰ ਹੁੰਦੀ ਹੈ। ਉਹ ਵਿਚਾਰੇ ਜਿੰਨੇ ਕਿ ਵੀ ਆਪਾਂ ਜੇ ਬਾਈ ਚਾਂਸ ਫਾਈਂਡ ਆਊਟ ਕਰਾਂਗੇ ਤਾਂ ਉਹ ਹਜੇ ਜਿਹੜੇ ਨਵੇਂ ਨਵੇਂ ਜਵਾਨੀ 'ਚ ਕਦਮ ਰੱਖਦੇ ਆ ਨਾ, ਉਹ ਖੂਨ ਹੁੰਦਾ ਉਹ। ਬਟ ਕੋਈ ਨਹੀਂ, ਗ੍ਰੈਜੂਅਲੀ ਵਿਦ ਟਾਈਮ ਉਹ ਵੀ ਸਿਆਣੇ ਹੋ ਹੀ ਜਾਣਗੇ। ਯੈਸ।
ਪਰ ਮੈਨੂੰ ਇੱਕ ਚੀਜ਼ ਮੈਨੂੰ ਕਈ ਵਾਰੀ ਐਂ ਲੱਗਦਾ ਯਾਰ, ਮੈਂ ਬਹੁਤ ਸਾਰੇ ਅਸੀਂ ਆਰਟਿਸਟ ਬਹੁਤ ਲੋਕਾਂ ਨੂੰ ਮਿਲਦੇ ਹਾਂ, ਬਹੁਤ ਦੁਨੀਆ ਨੂੰ ਮਿਲਦੇ ਹਾਂ, ਪਤਾ ਨਹੀਂ ਯਾਰ ਮੈਨੂੰ ਨਹੀਂ ਲੱਗਦਾ ਕਿ ਯਾਰ ਵਾਕਈ ਬੰਦੇ ਐਗਜ਼ਿਸਟ ਕਰਦੇ ਆ ਵੀ। ਮੈਨੂੰ ਤਾਂ ਬੰਦੇ ਯਾਰ ਕਈ ਵਾਰੀ ਬੜੇ ਜੈਨੂਇਨਲੀ ਬੰਦੇ ਅਪਰੋਚ ਕਰਦੇ ਆ, ਗੱਲ ਕਰਦੇ ਆ, ਐਂ ਲੱਗਦਾ ਹੀ ਨਹੀਂ ਕਿ ਯਾਰ ਮੈਨੂੰ ਸੱਚੀ ਨਹੀਂ ਪਤਾ ਉਹ ਬੰਦੇ ਕਿੱਥੇ ਰਹਿੰਦੇ ਆ, ਕਿਉਂਕਿ ਜਿਨ੍ਹਾਂ ਨੂੰ ਅਸੀਂ ਮਿਲਦੇ ਆ ਉਹ ਤਾਂ ਯਾਰ ਸਾਨੂੰ ਬਹੁਤ ਐਪਰੀਸ਼ੀਏਟ ਕਰਦੇ ਆ, ਬਹੁਤ ਪਿਆਰ ਕਰਦੇ ਆ।
ਉਹ ਫੇਕ ਅਕਾਊਂਟਸ ਵੀ ਹੋ ਜਾਂਦੇ ਕਈ ਲੋਕਾਂ ਦੇ,
ਹਾਂ, ਸ਼ਾਇਦ ਉਹੀ ਆ ਕਿ ਮਤਲਬ ਮੈਂ ਜਦੋਂ ਆਰਟਿਸਟ ਨਹੀਂ ਵੀ ਸੀਗਾ ਜਾਂ ਮੇਰੀ ਫੈਮਿਲੀ 'ਚ ਮੇਰੇ ਕਜ਼ਨਸ ਨੇ, ਮੈਨੂੰ ਨਹੀਂ ਲੱਗਦਾ ਯਾਰ ਕਿਸੇ ਨੇ ਕਦੀ ਗਾਲ ਲਿਖੀ ਹੋਣੀ ਆ ਵੀ ਇੰਨਾ ਕੌਣ ਲਿਖਦਾ ਗਾਲਾਂ।
ਹਿੰਮਤ ਵੀ ਨਹੀਂ ਪੈਂਦੀ ਕਿ ਕੋਈ ਅਗਰ ਰਿਸ਼ਤੇਦਾਰੀ ਦੇਖ ਲੇ ਤਾਂ ਕੀ ਕਹੇਗਾ ਕਿ ਇਹ ਤਾਂ ਉਹਦੇ ਪੇਜ ਥੱਲੇ ਜਾ ਕੇ ਗਾਲਾਂ ਕੱਢ ਰਿਹਾ।
ਪਰ ਵੈਸੇ ਮੈਨੂੰ ਵੀ ਕਦੀ ਐਵੇਂ ਟੱਚਵੁੱਡ, ਆਪਾਂ ਗੱਲ ਕਰ ਰਹੇ ਹਾਂ, ਪਰ ਮੈਨੂੰ ਕਦੀ ਬਹੁਤ ਰੇਅਰ ਕਿਤੇ ਹੋਵੇ, ਪਰ ਨਹੀਂ ਕਦੀ ਨਹੀਂ, ਸਾਰੇ ਹਾਂ ਸਪੋਰਟ ਹੀ ਕਰਦੇ ਆ।
ਸਪੋਰਟਿਵ ਆ, ਇੰਨਾ ਪਿਆਰ, ਮਤਲਬ ਹੁਣ ਵੀ ਤੁਸੀਂ ਗਾ ਰਹੇ ਸੀ ਜਦੋਂ ਲਾਈਵ ਸੁਣ ਰਹੇ ਸੀਗੇ ਤਾਂ ਰੀਅਲ ਗਾਣੇ ਨੂੰ ਜ਼ਿਆਦਾ ਬੰਦਾ ਇੰਜੋਏ ਕਰਦਾ। ਮੈਂ ਤੁਹਾਨੂੰ ਫਸਟ ਟਾਈਮ ਹਨਾ ਇੱਦਾਂ ਲਾਈਵ ਸੁਣਿਆ ਜਾਂ ਤੁਹਾਡੇ ਸੋਸ਼ਲ ਮੀਡੀਆ ਤੇ ਅਸੀਂ ਵੀਡੀਓਜ਼ ਦੇਖਦੇ, ਜੇ ਤੁਸੀਂ ਕੋਈ ਗਾ ਕੇ ਪਾ ਦਿੰਦੇ ਹੋ ਤੇ ਉਹ ਤੁਹਾਡੀ ਜਿਹੜੀ ਮੈਲੋਡੀ ਆਵਾਜ਼ ਦੇ ਵਿੱਚ ਜਿਹੜਾ ਜਾਦੂ ਹੈ ਨਾ, ਉਹ ਹਰ ਕੋਈ ਬਹੁਤ ਜ਼ਿਆਦਾ ਪਸੰਦ ਕਰਦਾ ਉਹਨੂੰ, ਤੇ ਮੈਨੂੰ ਲੱਗਦਾ ਕਿ ਇਸੇ ਕਰਕੇ ਅੱਜ ਤੁਹਾਨੂੰ ਸਾਰੇ ਇੰਨਾ ਜ਼ਿਆਦਾ ਪਿਆਰ ਕਰਦੇ ਆ।
Thank you ਜੀ, thank you ਜੀ, thank you so much, thank you ਜੀ, thank you.
Trailer ਦੇ ਵਿੱਚ ਇੱਕ ਜਿੱਦਾਂ ਲਾਈਵ ਸ਼ੋਅ ਵਾਲਾ ਦਿਖਾਇਆ ਗਿਆ, ਤੁਹਾਨੂੰ ਦੋਨਾਂ ਨੂੰ ਆਪਣਾ ਫਸਟ ਲਾਈਵ ਸਟੇਜ ਸ਼ੋਅ ਯਾਦ ਹੈ ਕਿ ਉਹ ਕੀ ਐਕਸਪੀਰੀਅੰਸ ਸੀ? ਜਾਂ
ਮੇਰੇ ਬਹੁਤ ਸਾਰੇ ਫਸਟ ਵੀ ਮੇਰੇ ਬਹੁਤ ਸਾਰੇ ਆ। ਮੈਨੂੰ ਕਦੇ ਇੱਕ ਵਿਆਹ ਤੇ ਮੈਂ ਗਾਇਆ ਸੀ ਇੱਕ ਵਾਰੀ, ਹਾਂ, ਕਦੇ ਮੈਨੂੰ ਲੱਗਦਾ ਉਹ ਫਸਟ ਸੀ, ਪਰ ਵਾਕਈ ਜਿਹੜਾ
ਫਸਟ ਤਾਂ ਫਸਟ ਹੁੰਦਾ ਨਾ, ਬਹੁਤ ਸਾਰੇ ਫਸਟ ਕਿੱਦਾਂ ਹੁੰਦੇ ਆ?
ਹਰ ਸਟੇਜ ਦੇ ਹਿਸਾਬ ਨਾਲ ਫਰਸਟ ਅਲੱਗ ਹੋ ਗਿਆ।
ਸ਼ੋਅ ਬੁੱਕ, ਹਾਂ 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 ਹਾਂ, ਸਹੀ ਗੱਲ ਆ, ਸਹੀ ਗੱਲ ਆ।
ਫਰਸਟ ਤਾਂ ਸਕੂਲ 'ਚ ਜਦ ਟੀਚਰ ਨਾ ਪੁੱਛਦੇ ਸੀ, ਹਾਂ ਕੁਝ ਕਰਕੇ ਦਿਖਾਓ, ਫਿਰ ਫਰਸਟ ਤਾਂ ਉਹ ਹੋ ਗਿਆ
ਪਰ ਫਸਟ ਵੀ ਐ ਨਾ ਵੀ ਗਾਣੇ ਚੱਲਣ ਤੋਂ ਬਾਅਦ ਫਸਟ ਕਿਹੜਾ ਸੀ, ਜਦੋਂ ਥੋੜੇ ਗਾਣੇ ਚੱਲੇ ਸੀ ਉਦੋਂ ਫਸਟ ਕਿਹੜਾ ਸੀ, ਜਦੋਂ 30,000 ਚ ਸ਼ੋਅ ਲਾਉਂਦੇ ਸੀ ਉਹ ਫਸਟ ਕਿਹੜਾ ਸੀ, ਕਈ ਸ਼ੋਅ 'ਚ ਪੈਸੇ ਨਹੀਂ ਮਿਲਦੇ ਸੀ ਉਹ ਵੀ ਸ਼ੋਅ ਸੀਗੇ।
ਕਲਾਸ 'ਚ ਗਾਣਾ।
ਕਈ ਵਾਰੀ ਹੁੰਦਾ ਸੀ ਸਾਨੂੰ ਲੈ ਜਾਓ ਬਸ ਯਾਰ, ਸਾਨੂੰ ਦੋ ਕੁ ਗਾਣੇ ਗਾ ਲੈਣ ਦਿਓ।
ਜੀ, ਟਾਈਮ ਨਹੀਂ ਹੈ, ਪਲੀਜ਼ ਮੈਂ ਤੁਹਾਡੇ ਇੱਕ ਲਾਈਨ ਸੁਣਨਾ ਚਾਹੁੰਦੀ ਹਾਂ।
ਹਾਂਜੀ ਜ਼ਰੂਰ।
ਇੱਕ ਨੰਬਰ।
ਹੋ ਜਦੋਂ ਨਿਗਾਹ ਮਾਰਦੀ ਵੇ ਜ਼ੁਲਫਾਂ ਨਿਹਾਰਦੀ ਵੇ, ਮੋਢੇ ਤੋਂ ਤਿਲਕਦੀਆਂ ਚੁੰਨੀਆਂ ਸਵਾਰ, ਫੁੱਲ ਘੈਂਟ ਰਾਈ ਮੈਂ ਨੀ ਗੱਭਰੂ ਦਾ ਟਾਈਮ ਐ ਨੀ, ਟੌਰ ਨਾਲੇ ਗੱਡੀ ਪੂਰੀ ਮਾਰਦੀ ਨੀ ਸ਼ਾਈਨ, ਖੜੀ ਮੁਟਿਆਰ ਦੇਖ ਟੌਪ ਦਾ ਸ਼ਿੰਗਾਰ ਦੇਖ, ਜੱਟਾ ਵਾਰ ਵਾਰ ਦੇਖ ਜੱਟੀ ਇੱਕ ਨੰਬਰ ਐ, ਟੌਰ ਟੂਰ ਕੱਢਣੇ ਨੂੰ ਸਾਰੀਆਂ ਚੋਂ ਫੱਬਣੇ ਨੂੰ ਜੱਟੀ ਇੱਕ ਨੰਬਰ ਐ ਵੇ ਜੱਟੀ ਇੱਕ ਨੰਬਰ ਐ, ਜੱਟ ਦਾ ਪਿਆਰ ਦੇਖ ਨਾਲ ਖੜੇ ਯਾਰ ਦੇਖ, ਕੰਮ ਮਾਰੋ ਮਾਰ ਦੇਖ ਜੱਟ ਇੱਕ ਨੰਬਰ ਐ।
Thank you so much ਤੇ I hope ਇਹ movie super ਡੂਪਰ ਹਿੱਟ ਜਾਏ।
Thank you ਜੀ। ਮੂਵੀ ਵੀ ਇੱਕ ਨੰਬਰ ਜਾਵੇ।
ਬਿਲਕੁਲ ਇੱਕ ਨੰਬਰ ਜਾਵੇ। Thank you so much.
Thank you. Punjabi Grooves ਨੂੰ ਦੇਖਦੇ ਰਹੋ, ਸਬਸਕ੍ਰਾਈਬ ਕਰ ਲਓ, ਇਹ ਚੈਨਲ ਸਾਡਾ ਆਪਣਾ ਚੈਨਲ ਆ। Thank you.